khalsa Waheguru ji ਕੀ ਫਤਿਹ। ਨੀਚੋਂ ਉੱਚ ਕਰੇ ਮੇਰਾ ਗੋਬਿੰਦ। 18 ਮਾਰਚ 2023 ਤੋਂ ਬਾਅਦ ਅੱਜ ਤੱਕ ਚਰਚਾ ਵਿੱਚ ਰਹਿਣ ਵਾਲਾ ਦੁਬਈ ਤੋਂ ਪਹੁੰਚਿਆ ਪੰਜਾਬ ਦੀ ਧਰਤੀ ਉੱਤੇ ਨੌਜਵਾਨ, ਜਿਸ ਨੂੰ ਲੋਕ 2024 ਦੀ MP election ਤੋਂ ਪਹਿਲਾਂ ਜਾਣਦੇ ਸੀ amritpal singh khalsa ਦੇ ਨਾਮ ਤੋਂ, ਤੇ 2024 ਦੀ ਇਲੈਕਸ਼ਨ ਤੋਂ ਬਾਅਦ ਅੱਜ ਜਾਣਦੇ ਨੇ MP amritpal singh khalsa ਦੇ ਨਾਮ ਤੋਂ। amritpal singh khalsa ਦੇ ਨਾਮ ਦੇ ਅੱਗੇ MP ਲੱਗ ਗਿਆ। ਸਭ ਤੋਂ ਵੱਡੀ ਗੱਲ ਇਹ ਹੈ ਕਿ MP amritpal singh khalsa ਉਹ ਨੌਜਵਾਨ ਹੈ ਜਿਸਨੇ ਬਾਣੇ ਦੇ ਵਿੱਚ ਹੀ ਇਲੈਕਸ਼ਨ ਲੜੀ, ਬਾਣੇ ਦੇ ਵਿੱਚ ਹੀ ਹੁਣ ਤੱਕ ਜੇਲ੍ਹ ਵਿੱਚ ਹੈ। ਸਭ ਤੋਂ ਵੱਡੀ ਗੱਲ, MP amritpal singh khalsa ਨੇ ਲੋਕ ਸਭਾ ਦੇ ਵਿੱਚ ਸਹੁੰ ਵੀ ਚੁੱਕੀ ਤਾਂ ਬਾਣੇ ਦੇ ਵਿੱਚ। ਪਰ ਇਸ ਨੌਜਵਾਨ ਨੂੰ ਦੇਖ ਕੇ ਵਿਰੋਧੀਆਂ ਦੀ ਜਿਹੜੀ ਨੀਂਦ ਹੈ ਨਾ, ਉਹ ਉੜੀ ਪਈ ਹੈ, ਨਾਲ ਦੰਦਲਾਂ ਵੀ ਪਈਆਂ ਹੋਈਆਂ ਨੇ। MP amritpal singh khalsa ਦੀ ਬਾਣੇ ਦੇ ਵਿੱਚ ਚੁੱਕੀ ਸਹੁੰ ਦੇ ਉੱਤੇ ਸਰਦਾਰ ਕਾਹਨ ਸਿੰਘ ਜੀ ਦਾ ਕਹਿਣਾ ਇਹ ਹੈ ਕਿ ਕਿਧਰੇ ਇੰਜ ਨਾ ਹੋਵੇ ਕਿ 2027 ਦੇ ਵਿੱਚ ਪੰਜਾਬ ਦੇ ਮੁੱਦੇ ਨੌਜਵਾਨ ਬਾਣੇ ਵਿੱਚ ਹੀ ਉੱਥੇ ਉਠਾਣ। ਕਹਿਣ ਤੋਂ ਉਹਨਾਂ ਦਾ ਭਾਵ ਕਿ ਕਿਤੇ ਇੰਜ ਨਾ ਹੋਵੇ 2027 ਦੇ ਵਿੱਚ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੁੱਖ ਰੱਖਦੇ ਹੋਏ ਚੱਲਣ ਵਾਲੇ ਬਾਣੇਧਾਰੀ ਜਿੰਨੇ ਵੀ ਨੌਜਵਾਨ ਨੇ ਉਹ ਬਣਾ ਜਾਣ। ਕਾਹਨ ਸਿੰਘ ਦੇ ਜਿਹੜੇ ਇਹ ਸ਼ਬਦ ਨੇ ਨਾ, ਇਹ ਸ਼ਬਦ ਸੋਚਣ ਵਾਲੇ ਨੇ ਔਰ ਸ਼ਾਇਦ ਇਸੇ ਕਰਕੇ ਸਰਕਾਰਾਂ ਨੇ ਜਿਹੜੀਆਂ ਉਹਨਾਂ ਨੂੰ ਇਸ ਸਮੇਂ ਭਾਜੜਾਂ ਪਈਆਂ ਹੋਈਆਂ ਨੇ। ਭਾਜੜਾਂ ਕਿਤੋਂ ਪਈਆਂ ਨੇ? ਸਿਰਫ ਇੱਕ ਬਾਣੇ ਵਾਲੇ MP ਤੋਂ। ਬਾਣੇ ਵਾਲੇ MP ਦੇ ਕੋਲ ਹੋਰ ਕੁਝ ਨਹੀਂ, ਸਿਰਫ ਸ਼ਬਦ ਨੇ। ਸ਼ਬਦ ਉਹ ਬਾਣੇ ਵਾਲਾ ਲੋਕਾਂ ਵਿੱਚ ਸੁੱਟਦਾ ਤੇ ਲੋਕ ਕੀ ਕਰਦੇ ਨੇ? ਉਹ ਸ਼ਬਦਾਂ ਨੂੰ ਚੁੱਕਦੇ ਨੇ, ਜੇਬ 'ਚ ਪਾਉਂਦੇ ਨੇ ਤੇ ਘਰ ਜਾ ਕੇ ਉਹਨਾਂ ਸ਼ਬਦਾਂ ਨੂੰ ਸੋਚਦੇ ਨੇ ਤੇ ਵਿਚਾਰ ਕਰਦੇ ਨੇ। ਸੋ ਰਾਜਨੀਤੀ ਜਿਹੜੀ ਹੈ ਨਾ, ਇਹ ਸ਼ਬਦਾਂ ਦੀ ਰਾਜਨੀਤੀ ਹੈ। ਸਾਡੇ ਸ਼ਬਦ ਹੀ ਸਾਡੇ ਕਿਰਦਾਰ ਨੂੰ ਦੱਸਦੇ ਨੇ, ਸਾਡੇ ਸ਼ਬਦ ਹੀ ਦੱਸਦੇ ਨੇ ਕਿ ਸਾਡਾ ਜਿਹੜਾ ਸ਼ਾਸਕ ਹੈ ਉਹ ਸਾਡੇ ਰਾਜ ਨੂੰ ਕਿੱਥੋਂ ਲੈ ਕੇ ਜਾਏਗਾ, ਕਿੱਥੇ ਪਹੁੰਚਾਏਗਾ ਜਾਂ ਫਿਰ ਕਿੱਥੇ ਕਰੇਗਾ। ਇਹ ਸਾਰਾ ਕੁਝ ਸ਼ਾਸਕ ਦੇ ਸ਼ਬਦ ਹੀ ਬਿਆਨ ਕਰਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ MP amritpal singh khalsa ਪੰਜਾਬ ਦੇ ਲੋਕਾਂ ਦੇ ਵਿੱਚ ਆ ਕੇ ਆਪਣੇ ਹਲਕੇ ਦੇ ਵਿਕਾਸ ਕਰਦੇ ਨੇ ਜਾਂ ਫਿਰ ਸਰਕਾਰਾਂ ਉਹਨਾਂ ਨੂੰ ਇਸੇ ਪ੍ਰਕਾਰ ਜੇਲ੍ਹ ਵਿੱਚ ਰੱਖਣਗੀਆਂ? ਇਹ ਜਿਹੜਾ ਵਿਸ਼ਾ ਹੈ ਨਾ, ਬਹੁਤ ਗੰਭੀਰ ਵਿਸ਼ਾ ਹੈ। ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੀ, ਅਰਵਿੰਦ ਕੇਜਰੀਵਾਲ ਇਲੈਕਸ਼ਨ ਦੇ ਸਮੇਂ ਜੇਲ੍ਹ ਵਿੱਚੋਂ ਆ ਕੇ ਆਪਣੀਆਂ ਸਰਗਰਮੀਆਂ, ਆਪਣੀ ਪਾਰਟੀ ਦੀਆਂ ਸਰਗਰਮੀਆਂ, ਆਪਣੀ ਪਾਰਟੀ ਨੂੰ ਪ੍ਰਮੋਟ ਕਰ ਸਕਦੇ ਨੇ। ਅਰਵਿੰਦ ਕੇਜਰੀਵਾਲ ਜੇਲ੍ਹ ਵਿੱਚ ਬੈਠ ਕੇ ਸਰਕਾਰ ਚਲਾ ਸਕਦੇ ਨੇ, ਪਰ ਕੀ ਕਾਰਨ ਹੈ ਕਿ member parliament Amritpal Singh Khalsa ਜੇਲ੍ਹ ਵਿੱਚ ਬੈਠ ਕੇ ਆਪਣੇ ਹਲਕੇ ਦਾ ਵਿਕਾਸ, ਆਪਣੇ ਹਲਕੇ ਦੇ ਮੁੱਦੇ, ਆਪਣੇ ਹਲਕੇ ਦੇ ਸਬੰਧ ਦੇ ਵਿੱਚ ਜਾਂ ਗੱਲ ਕਰੀਏ ਕਿ MP ਦੇ ਜੋ ਜੋ ਸੇਵਾਵਾਂ ਹੁੰਦੀਆਂ ਨੇ, amritpal singh khalsa ਜੇਲ੍ਹ ਵਿੱਚ ਬੈਠ ਕੇ ਕਿਉਂ ਨਹੀਂ ਕਰ ਸਕਦਾ?